ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਰਫ ਅਲੀ ਸ਼ਾਹ ਵਾਲੀ ਪਿੰਡ ਹੈਗਾ ਦੋਸਤੋ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਬਲਾਕ ਮਖੂ ਲੱਗਦਾ ਇਸ ਪਿੰਡ ਨੂੰ। ਫ਼ਤਹਿਗੜ੍ਹ ਪੰਜਤੂਰ ਤੋਂ ਕੋਈ ਢਾਈ ਕਿਲੋਮੀਟਰ ਦੀ ਦੂਰੀ ਆ ਤੇ ਜੇਕਰ ਦੋਸਤੋ ਮਖੂ ਸ਼ਹਿਰ ਤੋਂ ਗੱਲ ਕਰ ਲਈਏ ਤੇ ਮਖੂ ਤੋਂ ਵੀ ਕੋਈ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਆ। ਜੀਰਾ ਸ਼ਹਿਰ ਵੀ ਤਕਰੀਬਨ ਕੋਈ ਪੰਦਰਾਂ ਕਿਲੋਮੀਟਰ ਆ ਤੇ ਧਰਮਕੋਟ ਤੋਂ ਵੀ ਤਕਰੀਬਨ ਕੋਈ ਪੰਦਰਾਂ ਕਿਲੋਮੀਟਰ ਦੀ ਦੂਰੀ ਆ ਪਿੰਡ ਦੀ। ਸੋ ਪਿੰਡ ਦੋਸਤੋ ਬਿਲਕੁਲ ਫ਼ਤਹਿਗੜ੍ਹ ਪੰਜਤੂਰ ਦੇ ਨਾਲ ਲੱਗਦਾ ਪਿੰਡ ਆ ਤੇ ਬਹਾਦਰ ਵਾਲਾ ਪਿੰਡ ਬਿਲਕੁਲ ਲਾਗੇ ਆ ਜੀ ਤੇ ਗੋਲੂ ਵਾਲਾ ਪਿੰਡ ਲਾਗੇ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਦੋਸਤੋ, ਇਸ ਘਰੋਂ ਪਹਿਲੀ ਵੀਡੀਓ ਆ ਆਪਣੀ। ਵੀਰ ਵਪਾਰ ਦਾ ਕੰਮ ਕਰਦਾ ਤੇ ਕੋਈ ਡੇਢ ਦੋ ਸੌ ਡੇਢ ਦੋ ਸਾਲ ਤੋਂ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਚੱਲਦਾ ਆ ਰਿਹਾ। ਇਸੇ ਤਰ੍ਹਾਂ ਦੋਸਤੋ ਕੋਈ ਦੋ ਨਗ ਆ ਜਾਣ, ਤਿੰਨ ਨਗ ਆ ਜਾਣ ਤੇ ਸੇਲ ਕਰਦਾ ਵੀਰ ਲਿਆ ਕੇ। ਅੱਜ ਇਸ ਕਵਰੇਜ ਵਿੱਚ ਟੋਟਲ ਤੁਹਾਨੂੰ ਦੋ ਪਸ਼ੂ ਦਿਖਾਉਣੇ ਆ, ਇੱਕ ਗੱਭਣ ਵੈੜ ਦਿਖਾ ਦਾਂਗੇ ਤੇ ਇੱਕ ਸੂਈ ਸਵਾਈ ਵੈੜ ਆ। ਟਾਈਮ ਪੁੱਛ ਲਾਂਗੇ ਕਿੰਨੇ ਕੁ ਸਮੇਂ ਦੀ ਸੂਈ ਆ ਜਿਹੜੀ ਗੱਭਣ ਆ ਦੋਸਤੋ, ਕਿੰਨੇ ਕੁ ਸਮਾਂ ਹਜੇ ਲੈ ਜੂਗੀ ਸੂਣ ਦੇ ਵਿੱਚ। ਸੋ ਪੂਰੀ ਗੱਲਬਾਤ ਕਰ ਲਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਉਹ ਸਮਝ ਵਿੱਚ ਆ ਸਕੇ। ਆਜੋ ਵੀਰ ਜੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਚੈਨਲ ਵੇਖਣ ਵਾਲੇ ਵੀਰਾਂ ਨੂੰ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ, ਵਧੀਆ।
ਠੀਕ ਹੈ ਜੀ।
ਹਾਂਜੀ।
ਇੱਕ ਆਪਣਾ ਨਾਮ ਦੱਸ ਦਈਏ ਵੀਰ।
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਗੁਰਦੀਪ ਸਿੰਘ।
ਹਾਂਜੀ।
ਅੱਛਾ ਗੁਰਦੀਪ ਸਿੰਘ ਵੀਰ, ਪਿੰਡ ਆਪਣਾ ਆ ਗਿਆ ਸ਼ਰਫ ਅਲੀ, ਸ਼ਰਫ ਅਲੀ ਸ਼ਾਹ।
ਸ਼ਰਫ ਅਲੀ ਸ਼ਾਹ ਜੀ। ਹਾਂਜੀ।
ਤੇ ਨਾਲ ਲੱਗਦੇ ਪਿੰਡ ਹੋਰ ਕਿਹੜੇ ਕਿਹੜੇ ਇੱਥੇ?
ਇਹ ਗੋਲੂ ਵਾਲਾ ਜੀ, ਬਹਾਦਰ ਵਾਲਾ ਅਤੇ ਫ਼ਤਹਿਗੜ੍ਹ ਪੰਜਤੂਰ ਹੈ ਜੀ।
ਹੂੰ ਠੀਕ ਹੈ ਜੀ।
ਹਾਂਜੀ, ਅਤੇ ਜੇ ਇੱਧਰੋਂ ਸੁਲਤਾਨਪੁਰ ਵੱਲੋਂ ਕਰ ਲਈਏ, ਜੋਗੇ ਵਾਲਾ, ਕਿੱਸੂ ਵਾਲਾ ਮੋੜ ਜੀ।
ਹਾਂ ਠੀਕ ਹੈ ਜੀ।
ਹਾਂਜੀ।
ਕਸੂ ਵਾਲੇ ਮੋੜ ਤੋਂ ਵੀ ਕਿੰਨੇ ਕੁ ਕਿਲੋਮੀਟਰ?
ਪੰਜ ਦੂਜਾ ਦੋ ਕੁ ਕਿਲੋਮੀਟਰ ਹੈ ਜੀ, ਦੋ ਢਾਈ।
ਦੋ ਕਿਲੋਮੀਟਰ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਸੁਲਤਾਨਪੁਰ ਇੱਥੋਂ ਕਿੰਨਾ ਕੁ ਆਪਾਂ ਨੂੰ ਰਹਿ ਜਾਂਦਾ ਫਿਰ?
ਸੁਲਤਾਨਪੁਰ ਪੱਚੀ ਕੁ ਕਿਲੋਮੀਟਰ ਹੋਊਗਾ ਜੀ।
ਪੱਚੀ ਕੁ ਕਿਲੋਮੀਟਰ।
ਹਾਂਜੀ
ਲਓ ਦੋਸਤੋ, ਸਾਰੇ ਪਾਸਿਓਂ ਦੂਰੀ ਤੁਸੀਂ ਵੇਖ ਸਕਦੇ ਜੇ, ਠੀਕ ਹੈ ਜੀ। ਤੇ ਬਿਲਕੁਲ ਸੈਂਟਰ ਪੁਆਇੰਟ ਜੇ ਆਇਆ, ਜੀਰੇ, ਮਖੂ ਜਾਂ ਧਰਮਕੋਟ ਦੀ ਗੱਲ ਕਰ ਲਈਏ ਤੇ ਪੰਦਰਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਆ। ਅੱਛਾ ਵੀਰ ਗੁਰਦੀਪ, ਪਸ਼ੂ ਵਪਾਰ ਦਾ ਕੰਮ ਹੀ ਕਰਦੇ ਆ ਕਿੰਨੇ ਕੁ ਲੰਮੇ ਸਮੇਂ ਤੋਂ?
ਹਾਂਜੀ। ਦੋ ਕੁ ਸਾਲ ਹੋ ਗਏ ਜੀ।
ਦੋ ਕੁ ਸਾਲ।
ਹਾਂਜੀ ਹਾਂਜੀ ਹਾਂਜੀ।
ਵਹਿੜਾਂ ਹੀ ਆਉਂਦੀਆਂ ਜ਼ਿਆਦਾਤਰ। ਠੀਕ ਆ। ਤੇ ਅੱਜ ਆਪਣੇ ਕੋਲ ਦੋ ਨਗ ਨੇ।
ਦੋ ਨਗ ਜੀ, ਇੱਕ ਗੱਭਣ ਹੈ, ਇੱਕ ਹਫ਼ਤੇ ਦੀ ਸੂਈ ਹੋਈ ਹੈ ਜੀ।
ਹਾਂ ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇੱਕ ਹਫ਼ਤੇ ਦੀ ਸੂਈ ਆ ਤੇ ਇੱਕ ਗੱਭਣ ਵਹਿੜ ਤੁਹਾਨੂੰ ਦਿਖਾ ਦਾਂਗੇ। ਆਓ ਲੈਂਦੇ ਆ ਜਾਣਕਾਰੀ। ਪਹਿਲਾਂ ਵੀਰ ਗੁਰਦੀਪ ਸਿੰਘ ਇੱਥੋਂ ਪਹਿਲੇ ਨੰਬਰ ਤੋਂ ਹੀ ਆਹ ਵਹਿੜ ਤੋਂ ਸਟਾਰਟ ਕਰ ਦਈਏ ਜੀ।
ਠੀਕ ਹੈ ਜੀ।
ਇਹ ਸੂਈ ਨੂੰ ਕਿੰਨੇ ਕੁ ਦਿਨ ਦੱਸੇ ਇਹਨੂੰ?
ਇਹਨੂੰ ਅੱਠ ਕੁ ਦਿਨ ਹੋ ਗਏ ਜੀ।
ਅੱਠ ਕੁ।
ਹਾਂਜੀ।
ਠੀਕ ਆ। ਸੂਆ ਕਿੰਨਾ ਹੋਊਗਾ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ।
ਹਾਂਜੀ।
ਆ ਲਓ ਜੀ। ਮਗਰ ਬੱਚਾ ਕੀ ਇਹਦੇ?
ਵੱਛਾ ਜੀ।
ਬੱਚਾ।
ਹਾਂਜੀ।
ਲਓ ਦੋਸਤੋ, ਹੈ ਠੰਡੀ ਠੁੰਡੀ ਹੈ ਪੂਰੀ।
ਵਧੀਆ ਠੰਡੀ ਹੈ, ਆਹ ਪੂਰੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਹੈ ਠੰਡੀ ਧੀਰੀ ਆ, ਸੀਲ ਸਲਾਗਾ ਪੂਰੀ।
ਠੀਕ ਹੈ। ਅੱਛਾ ਵੀਰ ਗੁਰਦੀਪ ਜੀ, ਹੁਣ ਦੁੱਧ ਦੇ ਥੱਲੇ ਕਿੰਨਾ ਕੁ ਹੋਊਗਾ?
ਦੁੱਧ ਦੇ ਥੱਲੇ ਸੱਤ ਕਿਲੋ ਹੈ ਜੀ, ਛੇ ਕਿਲੋ ਦੀ ਆਪਾਂ ਗਰੰਟੀ ਦਿਆਂਗੇ।
ਲਓ ਜੀ, ਸੱਤ ਕਿਲੋ ਦੁੱਧ ਆ। ਵੈਸੇ ਦੋਸਤੋ ਛੇ ਕਿਲੋ ਗਰੰਟੀ ਤੇ ਆ, ਜੇਕਰ ਕੋਈ ਵੀਰ ਆਨਲਾਈਨ ਚਲੋ ਸੌਦਾ ਕਰਦਾ। ਤੇ ਫਿਲਹਾਲ ਆਪਾਂ ਕਹਿ ਦਿੰਦੇ ਆ ਦੋਸਤੋ ਹਰ ਕਵਰੇਜ ਵਿੱਚ ਵੀ ਕੋਈ ਵੀਰ ਆਪਦੀ ਘਰ ਆਣ ਕੇ ਤੁਸੀਂ ਤਸੱਲੀ ਕਰੋ, ਦੇਖ ਰੇਖ ਕਰੋ, ਨਰਕ ਪਰਖ ਕਰੋ, ਜਿੱਦਾਂ ਵੀ ਕੋਈ ਵੀਰ ਕਰਨੀ ਚਾਹੁੰਦਾ, ਠੀਕ ਆ। ਤੇ ਛੇ ਕਿਲੋ ਦੀ ਗਰੰਟੀ ਤੇ ਕੋਈ ਵੀਰ ਆਨਲਾਈਨ ਸੌਦਾ ਕਰ ਸਕਦਾ। ਤੇ ਬਾਕੀ ਬੱਚਾ ਇੱਕ ਆ ਮਗਰ ਤੁਹਾਨੂੰ ਦਿਖਾ ਦਿੰਦੇ, ਬੱਚਾ ਮੇਲ ਕਾਫ ਆ, ਠੀਕ ਆ।
ਹਾਂਜੀ।
ਤੇ ਸੱਤਾਂ ਕੁ ਦਿਨਾਂ ਦਾ ਸਾਰਾ ਸਮਾਂ ਕਿ ਜ਼ਿਆਦਾ ਹੋਇਆ ਹੋਊਗਾ?
ਨਹੀਂ, ਸੱਤ ਕੁ ਦਿਨ ਹੋਏ ਜੀ।
ਸੱਤ ਕੁ ਦਿਨ।
ਹਾਂਜੀ, ਅਜੇ ਦੁੱਧ ਵਧੇਗੀ।
ਤੇ ਚਵਾਈ ਚ ਵੀ?
ਚਵਾਈ ਇੱਕ ਨੰਬਰ ਆ ਜੀ, ਕੋਈ ਭੂਰ ਛੱਟਾ ਨਹੀਂਗਾ, ਕੋਈ ਥਣ ਨਹੀਂ ਵੱਧ ਘੱਟ।
ਅੱਛਾ ਜੀ, ਕੋਈ ਵੰਗਾ ਵੁੰਗਾ ਪਾਈਦਾ?
ਵੰਗਾ ਪਾਉਣਾ ਤੇ ਪਾ ਲਓ, ਨਹੀਂ ਤੇ ਮਰਜ਼ੀ।
ਨਹੀਂ, ਲੋੜ ਨਹੀਂ ਪੈਂਦੀ। ਜਿਆਦੀ ਲੱਤ ਲੁੱਤ ਇਹ ਲੱਤ ਲੁੱਤ ਤੇ ਨਹੀਂ ਲਾਉਂਦੀ ਰਹਿੰਦੀ?
ਅਸੀਂ ਤਾਂ ਵੈਸੇ ਪਾ ਕੇ ਹੀ ਚੋਂਦੇ ਆ ਜੀ, ਅਸੀਂ ਤਾਂ ਸਾਰੀਆਂ ਨਹੀਂ ਜੀ, ਕੋਈ ਲੱਤ ਨਹੀਂ ਮਾਰਦੀ।
ਠੀਕ ਆ ਜੀ, ਠੀਕ ਆ ਜੀ। ਸੋ ਦੋਸਤੋ ਕਿਸੇ ਤਰ੍ਹਾਂ ਦਾ ਕੋਈ ਵੰਗਾ ਰੱਸੀ ਨਿਆਣਾ ਪਾਉਣ ਦੀ ਲੋੜ ਨਹੀਂ ਹੈਗੀ ਗੀ, ਪਰ ਫਿਰ ਵੀ ਅੱਗੇ ਜੇਕਰ ਕੋਈ ਵੀਰ ਪਾਉਣਾ ਚਾਹੁੰਦਾ ਤਾਂ ਤੁਸੀਂ ਜ਼ਰੂਰ ਪਾ ਸਕਦੇ ਜੇ। ਬਾਕੀ ਥਣ ਵੀ ਜਿਹੜਾ ਹੱਥੀ ਚਵਾਈ ਵਾਲਾ ਥਣ ਆ, ਆਹ ਲਓ,
ਪੂਰਾ ਲੰਮਾ ਜੀ ਥਣ।
ਆਹ ਕਰੋ ਚੈੱਕ ਜੀ, ਠੀਕ ਆ ਜੀ। ਸੋ ਹੱਥੀ ਚਵਾਈ ਵਾਲਾ ਥਣ ਆ ਤੇ ਛੇ ਕਿਲੋ ਧਾਰਾਂ ਕੋਈ ਵੀਰ ਮੰਨ ਕੇ ਲੈ ਕੇ ਜਾ ਸਕਦਾ, ਕਿਉਂਕਿ ਅਜੇ ਬੌਲੀ ਤੋਂ ਬਾਹਰ ਆਈ ਆ। ਦੁੱਧ ਚੰਗੀ ਸੇਵਾ ਕੋਈ ਵੀਰ ਕਰ ਲੂਗਾ, ਦੁੱਧੋਂ ਹਜੇ ਚੱਲਣਾ ਚੜ੍ਹਨਾ ਇਹਨੇ।
ਅਜੇ ਤਾਂ ਮੈਲਾ ਹੁਣ ਚੱਲਿਆ ਜੀ।
ਆ ਮੈਲਾ ਮਾਰਨਾ ਸ਼ੁਰੂ ਕੀਤਾ ਹੈ, ਠੀਕ ਹੈ ਜੀ।
ਹਾਂਜੀ, ਘਰ ਵਾਲੇ ਤਾਂ ਬਾਰਾਂ ਕਿਲੋ ਕਹਿੰਦੇ ਸੀ, ਪਰ ਆਪਾਂ ਨਹੀਂ, ਅੱਗੋਂ ਸਾਂਭ ਦੇ ਹਿਸਾਬ ਨਾਲ ਚੱਲਣਾ ਜੀ।
ਆਹ ਆ ਜਿੱਥੋਂ ਅੱਗੋਂ ਵੀ ਆਈ ਉੱਥੇ ਵੀ ਦਰਮਿਆਨੀ ਸਾਂਭ ਸੀ।
ਹਾਂਜੀ, ਦਰਮਿਆਨੀ।
ਚਲੋ ਤੁਹਾਡਾ ਤਾਂ ਪਸ਼ੂ ਵਪਾਰ ਦਾ ਕੰਮ ਆ, ਦੋ ਦਿਨ ਪਸ਼ੂ ਟਿਕੇ, ਕੋਈ ਚਾਰ ਦਿਨ ਟਿਕੇ।
ਹਾਂਜੀ, ਦੋ ਦਿਨ ਦਾ। ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕੀ ਵੀਰ ਗੁਰਦੀਪ ਕਰਦੇ ਲੈਣ ਦੇਣ?
ਮੁੱਲ ਜੋ ਮਰਜ਼ੀ ਕਰੀ ਜਾਈਏ, ਅਠਾਈ ਕਰੀ ਜਾਈਏ, ਤੀਹ ਕਰੀ ਜਾਈਏ ਜੀ, ਪੱਚੀ ਹਜ਼ਾਰ।
ਅੱਛਾ ਜੀ, ਪੱਚੀ ਹਜ਼ਾਰ ਦੀ ਵੀ ਹਾਂ ਨਾ ਗਏ ਪੱਚੀ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ, ਹਾਂ ਨਾ ਹੀ ਹੈ ਪੱਚੀ ਹਜ਼ਾਰ ਦੀ, ਉਹ ਮਾਨ ਤਾਨ ਥੋੜ੍ਹਾ ਘਣਾ ਕਰ ਦਿਆਂਗੇ ਜੀ। ਹਾਂਜੀ
ਲਓ ਵੀ ਦੋਸਤੋ ਪੱਚੀ ਹਜ਼ਾਰ ਯੈਸ ਨੋ ਆ। ਪੱਚੀ ਹਜ਼ਾਰ ਦੇ ਵਿੱਚੋਂ ਥੋੜ੍ਹਾ ਬਹੁਤਾ ਕੋਈ ਗੁੰਜਾਇਸ਼ ਆ ਕੋਈ ਮਾਨਤਾਨ ਦੀ, ਉਹ ਥੋੜ੍ਹਾ ਬਹੁਤਾ ਹੋ ਜਾਊਗਾ, ਕੋਈ ਜ਼ਿਆਦਾ ਨਹੀਂ ਹੋਊਗੀ, ਠੀਕ ਆ। ਵੀਰ ਹੁੰਦਾ ਵੀ ਘੱਟੋ ਘੱਟ ਪੱਚੀ ਕੁ ਹਜ਼ਾਰ ਦੀ ਜਿਹੜੀ ਆਪਾਂ ਇਹ ਵੇਚਾਂਗੇ, ਠੀਕ ਆ। ਤੇ ਆ ਚਵਾ ਦੂਗੀ ਚੰਗੀ ਸੇਵਾ ਜਿਹੜੀ ਕੋਈ ਅੱਗੇ
ਦਸ ਬਾਰਾਂ ਕਿਲੋ ਦੁੱਧ ਦਾ ਚਵਾਏਗੀ।
ਹਾਂਜੀ
ਵੀਰ ਲੈ ਗਿਆ ਕਰ ਗਿਆ ਤੇ ਚਵਾ ਦੂਗੀ। ਬਾਕੀ ਹੈਗੀ ਸੀਲ ਸਲਾਗਾ ਪੂਰੀ ਠੰਡੀ ਆ, ਥਣਾ ਲੇਵੇ ਨੂੰ ਕੋਈ ਹੱਥ ਹੁੱਥ ਲਾਇਆ ਜਾਂ ਕੋਈ ਕਿਸੇ ਤਰ੍ਹਾਂ ਦੀ ਔਲਤ ਨਹੀਂ ਕਰਦੀ, ਠੀਕ ਆ ਵੀਰ।
ਹਾਂਜੀ, ਪੂਰੀ। ਹਾਂਜੀ ਹਾਂਜੀ, ਪੂਰੀ ਪੂਰੀ, ਕੋਈ ਨਹੀਂ ਨਹੀਂ ਨਹੀਂ। ਹਾਂਜੀ,
ਲਓ ਵੀ ਦੋਸਤੋ ਠੰਡੀ ਧੀਰੀ ਆ ਵੈੜ ਤੇ ਪੱਚੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ। ਤੇ ਅਗਲੀ ਆਪਣੇ ਕੋਲ ਵੀਰ ਗੁਰਦੀਪ ਸਿੰਘ ਆ ਆ ਗਈ ਆ ਸੈਕਿੰਡ ਨੰਬਰ ਤੇ,
ਇਹ ਪੰਦਰਾਂ ਦਿਨ ਦੀ ਕੱਚੀ ਆ ਜੀ।
ਐਚ ਐਫ ਦੇ ਵਿੱਚ ਹੀ ਆ ਗਈ ਆ।
ਹਾਂਜੀ, ਐਚ ਐਫ ਦੀ ਪਿਓਰ ਆ।
ਲਓ ਜੀ,
ਦੇਖੋ ਅਜੇ ਬਹੁਤ ਢਿੱਲਾਂ ਢੁੱਲਾਂ ਬਹੁਤ ਨੇ, ਹਵਾਨਾ ਪੂਰਾ ਬਣਾਏਗੀ।
ਹਾਂ ਹਾਂ,
ਥਣ ਵੀ ਵੇਖੋ ਕੱਲਾ ਕੱਲਾ ਲੱਗਾ ਆ,
ਲਓ ਵੀ ਦੋਸਤੋ ਕਰੋ ਚੈੱਕ। ਸੋ ਕੱਦ ਕੁੱਦ ਜਿਹੜਾ ਦੋਸਤੋ ਵੱਡੇ ਕੱਦ ਕਾਠ ਦੇ ਵਿੱਚ ਆ, ਵੱਡੇ ਕੱਦ ਕਾਠ ਦੇ ਵਿੱਚ ਆ ਤੇ ਸਰੀਰਕ ਢਾਂਚਾ ਤੁਸੀਂ ਵੇਖ ਸਕਦੇ ਜੇ, ਠੀਕ ਆ।
ਫੁੱਲ ਕੱਦ ਆ ਜੀ। ਹਾਂਜੀ,
ਵੱਡੀ ਵੈੜ ਆ। ਬਾਕੀ ਦਿਨ ਹਜੇ ਕੱਢ ਜੂਗੀ ਕੋਈ ਅੱਠ ਸੱਤ,
ਪੰਦਰਾਂ ਕੁ ਦਿਨ ਤੇ ਆ ਜੀ।
ਦਸਾਂ ਤੋਂ ਬਾਹਰ ਹੀ ਆ।
ਹਾਂਜੀ
ਲਓ ਜੀ, ਦਸ ਦਿਨਾਂ ਤੋਂ ਬਾਹਰ ਜਿਹੜਾ ਦੋਸਤੋ ਹਜੇ ਸਮਾਂ ਬਾਕੀ ਆ ਸੂਣ ਦੇ ਵਿੱਚ। ਸੋ ਥਣ ਥੁਣ ਪੂਰਾ ਮੁੱਠੀ ਹੱਥੀ ਜਵਾਈ ਵਾਲਾ ਥਣ ਕੱਢ ਆਊਗੀ ਪਸਮਾ ਕੇ, ਠੀਕ ਆ ਜੀ। ਵੈਸੇ ਵੀ ਥਣ ਲੰਬਾਈ ਦੇ ਵਿੱਚ ਆ ਤੇ ਦਿਨ ਵੀ ਤੁਹਾਨੂੰ ਦੱਸ ਹੀ ਦਿੱਤੇ ਆ ਵੀ ਪੰਦਰਾਂ ਕੁ ਦਿਨ ਘੱਟੋ ਘੱਟ ਆਈਡੀਆ ਇੱਕ ਲੈ ਜਾਊਗੀ, ਠੀਕ ਆ।
ਹਾਂਜੀ,
ਬਾਕੀ ਬੂਥਾ ਬਾਥਾ ਮੂੰਹ ਮਾ ਇੱਕ ਵਾਰੀ ਚੰਗੀ ਤਰ੍ਹਾਂ ਤਸੱਲੀ ਨਾਲ ਤੁਹਾਨੂੰ ਦਿਖਾਉਣੇ ਆ, ਫੇਸ ਕੁਆਲਿਟੀ ਦਿਖਾਉਣੇ ਆ।
ਅਜੇ ਬਹੁਤ ਬੰਨਾ ਵੀਰੇ ਇਹਨੇ ਬਹੁਤ।
ਆ ਆਹ ਲੈ, ਸੂਆ ਦੂਜਾ ਕਿ ਤੀਜਾ ਹੋ ਸਕਦੀ?
ਦੂਜਾ ਜੀ।
ਦੂਜਾ।
ਹਾਂਜੀ, ਉਹ ਲਿੱਸੀ ਕਰਕੇ ਥੋੜ੍ਹੀ ਜਿਹੀ ਲੱਗਦੀ, ਵੈਸੇ ਤਾਂ ਬੋਦੀ ਵਾਲੀ ਵਹਿੜ ਹੈ, ਛੋਟਾ ਕੰਨ।
ਆਹ ਲਓ। ਹੂੰ, ਛੋਟੇ 'ਚ ਛੋਟਾ ਕੰਨ।
ਹਾਂਜੀ।
ਠੀਕ ਆ ਵੀਰ, ਖੁੱਲ੍ਹ ਗਏ। ਸੋ ਚੰਗੀ ਵੈੜ ਆ ਦੋਸਤੋ, ਬਾਕੀ ਅੱਗੇ ਜਿਹੜਾ ਕੋਈ ਚੰਗੀ ਸਾਂਭ ਸੰਭਾਲ ਕਰ ਲੂਗਾ ਤੇ ਬਾਕੀ ਮੇਲ ਤੁਹਾਨੂੰ ਭਾਅ ਪੜਤੇ 'ਚ ਜਾਊਗੀ, ਜਾਇਜ਼ ਹੀ ਮਿਲ ਜੂਗੀ, ਕੋਈ ਜ਼ਿਆਦਾ ਬਾਹਲੇ ਵੱਡੇ ਮੁੱਲ ਨਹੀਂ ਹੋਣਗੇ।
ਹਾਂਜੀ, ਫਾਰਮ ਦੀ ਵੱਛੀ ਹੈ ਜੀ।
ਸੋ ਉਹ ਵੀ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਪੁੱਛ ਕੇ ਸਾਂਝੇ ਕਰ ਦਿਆਂਗੇ। ਬਾਕੀ ਥਣ ਥੁਣ ਸੋਹਣਾ ਹੈ, ਥਣ ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਥਣ ਆ, ਕੋਈ ਛੋਟਾ ਜਿਹਾ ਥਣ ਨਹੀਂਗਾ। ਬਾਕੀ ਭਰਨਾ ਲੇਵਾ ਲੂਵਾ ਹਜੇ ਭਰੂਗੀ ਵੈੜ ਕਰਮਾਂ ਵਾਲੀ, ਤੇ ਕਈ ਨਾ ਨਾਰਮਲ ਦਰਮਿਆਨੀ ਸੇਵਾ ਦੇ ਵਿੱਚੋਂ ਪਸ਼ੂ ਨਿਕਲਦੇ ਆ। ਫਿਲਹਾਲ ਆ ਤੁਸੀਂ ਵੇਖ ਸਕਦੇ ਜੇ ਥਣ ਥੁਣ ਪੂਰਾ ਸਾਈਜ਼ ਵਿੱਚ ਆ, ਕਿਸੇ ਤਰ੍ਹਾਂ ਦਾ। ਆ ਲਓ ਜੀ, ਠੀਕ ਹੈ ਜੀ। ਸੋ ਕੱਦ ਕੁੱਦ ਸੋਹਣਾ, ਬਾਕੀ ਵੈੜ ਚੰਗੀ ਆ ਦੋਸਤੋ, ਹਜੇ ਭਰਨਾ ਹੈ। ਬਾਕੀ ਦਿਨ ਹਜੇ ਤੁਹਾਨੂੰ ਪਤਾ ਹੈ ਵੀ ਦਸਾਂ ਤੋਂ ਪੰਦਰਾਂ ਦਿਨਾਂ ਦੀ ਹਜੇ ਕੱਚੀ ਆ, ਤੇ ਕੱਚੀ ਕੱਚੀ ਆ। ਬਾਕੀ ਕੋਈ ਵੀਰ ਅੱਗੇ ਸੇਲ ਪਰਚੇਜ ਵਾਸਤੇ ਵੀ ਲੈ ਕੇ ਜਾਣਾ ਚਾਹੁੰਦਾ, ਵਪਾਰ ਦੀ ਲਾਈਨ ਵਿੱਚ ਵੀ ਤੁਸੀਂ ਲੈ ਕੇ ਜਾਂਦੇ ਜੇ ਤਾਂ ਵੀ ਕੋਈ ਦੋ ਪੈਸੇ ਨਫਾ ਤੁਹਾਨੂੰ ਦੇਊਗੀ ਅੱਗੇ ਮੌਕੇ ਤੇ ਜਦੋਂ ਪੂਰੀ ਤਿਆਰੀ ਤੇ ਹੋਈ। ਤੇ ਅੱਜ ਵੀਰ ਕੀ ਕਰਦੇ ਆ ਮੁੱਲ ਇਹਦਾ ਆਪਾਂ?
ਮੁੱਲ ਵੀਰੇ ਪੈਂਤੀ ਕਰ ਦਈਏ, ਛੱਤੀ ਕਰ ਦਈਏ, ਤੇਤੀ ਹਜ਼ਾਰ ਦੀ ਦੇ ਦਿਆਂਗੇ ਜੀ।
ਹਾਂ, ਤੇਤੀ ਹਜ਼ਾਰ ਦੀ ਵੀ ਹਾਂ ਨਾ ਹੋ ਜਾਊਗਾ ਵਿੱਚੋਂ ਰਾਇ ਥੋੜਾ ਬਹੁਤਾ ਮਾਨ ਤਾਂ ਥੋੜਾ ਬਹੁਤਾ ਹੋ ਜਾਊਗਾ ਹੈ।
ਹਾਂਜੀ, ਮਾਨਤਾਨ ਕਰ ਦਿਆਂਗੇ ਜੀ। ਕਰਾਂਗੇ ਜੀ, ਕਰਾਂਗੇ ਮਾਨਤਾਨ ਜ਼ਰੂਰ ਕਰਾਂਗੇ ਜੀ। ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਵੀ ਦੋਸਤੋ, ਤੇਤੀ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਕੋਈ ਮਾਨਤਾਨ ਹੋ ਜਾਊਗਾ। ਸੋ ਵੈੜ ਵੱਡੀ ਆ, ਕੱਦ ਕੁੱਦ ਚੰਗਾ, ਬਾਕੀ ਦਸਾਂ ਪੰਦਰਾਂ ਦਿਨਾਂ ਦਾ ਹਜੇ ਸਮਾਂ ਲੈ ਜੂਗੀ ਆਰਾਮ ਨਾਲ। ਤੇ ਬਾਕੀ ਥਣਾ ਥੁਣਾ ਦੀ ਤੁਹਾਨੂੰ ਦਿਖਾਤੀ ਆ, ਨਖੇੜ ਨਖੂੜ ਕਰਮ ਵਾਲੀ ਸੋਹਣਾ ਬਣਾ ਜੂਗੀ, ਕਿਉਂਕਿ ਹਜੇ ਜਿਵੇਂ ਜਿਵੇਂ ਲੇਵਾ ਭਰਨਾ ਸ਼ੁਰੂ ਕੀਤਾ, ਲੇਵਾ ਭਰਿਆ ਲਾਏ ਪਈ ਆ, ਤੇ ਜਿਵੇਂ ਜਿਵੇਂ ਲੇਵਾ ਭਰਿਆ ਦੋਸਤੋ ਨਖੇੜ ਆਪਸੀ ਥਣਾ ਦਾ ਹੋਰ ਵੇਖਣ ਦੇ ਵਿੱਚ ਨਜ਼ਰ ਆਊਗਾ। ਸੋ ਇੱਕ ਵਾਰੀ ਤੁਹਾਨੂੰ ਸਾਰੇ ਪਾਸਿਓਂ ਥਣ ਥੁਣ ਆਪਾਂ ਦਿਖਾ ਦਿੰਨੇ ਆ। ਆ ਲਓ, ਆ ਲਓ ਜੀ, ਆ ਲਓ ਜੀ। ਬਾਕੀ ਹੈ ਠੰਡੀ ਧੀਰੀ ਆ।
ਬਹੁਤ ਠੰਡੀ ਧੀਰੀ ਹੈ।
ਅੱਛਾ ਜੀ, ਲਓ ਜੀ, ਲਓ ਵੀ ਕਰੀ ਜਾਓ ਤਸੱਲੀ ਦੋਸਤੋ, ਜਿੱਦਾਂ ਮਰਜ਼ੀ ਕੋਈ ਵੀਰ ਹੱਥ ਲਾਈ ਜਾਵੇ।
ਲਓ ਜੀ, ਜਿਵੇਂ ਮਰਜ਼ੀ ਹੱਥ ਲਾਈ ਜਾਓ।
ਠੰਡੀ ਧੀਰੀ ਆ, ਸਲੱਗ ਸਲੁੱਗ ਪੂਰੀ ਆ ਕਰਮਾਂ ਵਾਲੀ। ਬਾਕੀ ਕੱਦ ਕੁੱਦ ਚੰਗਾ, ਤੇਤੀ ਹਜ਼ਾਰ ਦੇ ਵਿੱਚ ਹਾਂ ਨਾ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਤੇ ਇਹ ਦੋ ਪਸ਼ੂ ਸੀ ਅੱਜ ਆਪਣੇ ਕੋਲ ਜੀ।
ਹਾਂਜੀ, ਦੋ ਪਸ਼ੂ ਆ ਜੀ।
ਤੇ ਬਾਈ ਗੁਰਦੀਪ ਬੋਲ ਦਈਏ ਨੰਬਰ।
ਅਠਾਸੀ ਬਹੱਤਰ ਅਠੱਤਰ ਅਠੱਤਰ ਚੌਦਾਂ ਜੀ।
ਠੀਕ ਹੈ ਜੀ, ਠੀਕ ਹੈ, ਇੱਕੋ ਨੰਬਰ ਹੀ ਚੱਲਦਾ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਦੋਸਤੋ ਇਹ ਅੱਜ ਦੋ ਐਨੀਮਲ ਆਪਾਂ ਦਿਖਾਉਣੇ ਸੀ ਤੁਹਾਨੂੰ ਇਸ ਘਰੋਂ, ਇੱਕ ਸੂਈ ਸਵਾਈ ਵੈੜ ਆ ਤੇ ਇੱਕ ਗੱਬਣ। ਗੱਬਣ ਵੀ ਜਿਹੜੀ ਦੋਸਤੋ ਤਿਆਰੀ ਤੇ ਆ, ਕੋਈ ਦਸਾਂ ਬਾਰਾਂ ਪੰਦਰਾਂ ਦਿਨਾਂ ਤੱਕ ਸੂਪੂਗੀ ਇਹ ਵੀ ਕਰਮਾਂ ਵਾਲੀ। ਬਾਕੀ ਦੋਵੇਂ ਵੈੜਾਂ ਵਿਕਾਊ ਆ, ਜਿਹੜੇ ਵੀਰ ਨੂੰ ਪਸੰਦ ਆਉਣਗੀਆਂ ਨਰਕ ਪਰਖ ਤਸੱਲੀ ਆ, ਤੁਸੀਂ ਘਰ ਆਣ ਕੇ ਕਰ ਲਿਓ, ਦੋ ਟਾਈਮ ਚਵਾਈ ਕਰ ਲਿਓ। ਜੇਕਰ ਕੋਈ ਵੀਰ ਪਸ਼ੂ ਸੋਇਆ ਸਵਾਇਆ ਲੈ ਕੇ ਜਾਂਦਾ, ਜੇਕਰ ਕੋਈ ਗੱਭਣ ਪਸ਼ੂ ਵੀਰ ਲੈ ਕੇ ਜਾਂਦਾ ਤਾਂ ਆਪਦੀ ਚੌਂ ਥਣਾਂ ਦੀ ਟਿੱਪ ਕੇ ਤਸੱਲੀ ਕਰਕੇ ਜ਼ਰੂਰ ਲੈ ਕੇ ਜਾਇਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।